ਹਵਾ ਚ ਉਡਾ ਤੇ ਉਹਨਾਂ ਨੇ, ਦਿਖਾਉਂਦੇ ਤੁਹਾਡੇ ਇਨ ਬਿਨ ਕਿੱਥੇ ਹੈ। ਜਾਂ ਇਹਨਾਂ ਨੂੰ ਇਨ ਬਿਨ ਦੀ ਸਮਝ ਨਹੀਂ, ਜਾਂ ਫਿਰ ਸਿੰਘ ਸਾਹਿਬ ਜੀ ਤੁਹਾਨੂੰ ਨਹੀਂ ਪਤਾ ਕਿ ਇਨ ਬਿਨ ਕੀ ਹੁੰਦਾ। ਓਏ ਭਲਿਆ ਮਾਨਸਾ, ਕਿਉਂ ਝੂਠ ਮਾਰੀ ਜਾਂਦਾ? ਪੱਚੀ ਲੱਖ ਦੀਆਂ ਤੂੰ ਕਹਿੰਦਾ ਥੁੜ ਗਈਆਂ, ਤੇ ਵੋਟਾਂ ਤੁਹਾਨੂੰ ਕਿੰਨੀਆਂ ਪਈਆਂ ਸੀਆਂ? ਅਠਾਰਾਂ ਲੱਖ, ਸਾਰੇ ਪੰਜਾਬ ਚੋਂ ਅਠਾਰਾਂ ਲੱਖ ਵੋਟਾਂ ਪਈਆਂ ਸੀ। ਦੋ ਕਿਸਮ ਦੀਆਂ ਗੱਲਾਂ ਕਰਨ ਵਾਲੇ ਦੋਗਲੇ ਕਹਿੰਦੇ ਨੇ। ਉਹ ਕਹਿੰਦਾ ਬਿਲਕੁਲ ਜੀ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਜੇ ਪ੍ਰੈਸ ਵਾਲੇ ਪੁੱਛਣ ਫਿਰ ਵੀ ਕਹਿੰਦਾ ਜੀ ਸਟੈਂਡ ਕਰਦੀ ਹੈ। ਤੇ ਉਧਰ ਦਲਜੀਤ ਸਿੰਘ ਚੀਮੇ ਨੂੰ ਕਹਤਾ ਚੱਕੀ ਜਾਓ, ਚੱਕ ਦਿਓ ਫੱਟੇ। ਸੱਤ ਮੈਂਬਰੀ ਕਮੇਟੀ ਵਾਲੇ ਕਹਿੰਦੇ ਤੁਸੀਂ ਕਰੀ ਕੀ ਜਾਂਦੇ ਹੋ ਸਿੰਘ ਸਾਹਿਬ, ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਇਹ ਦੋਗਲੀਆਂ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਪੈ ਗਈਆਂ ਗਸ਼ਾਂ, ਆ ਗਈਆਂ ਤਰੇਲੀਆਂ, ਹੋ ਗਿਆ ਗਲਾ ਖਰਾਬ ਧਾਮੀ ਦਾ, ਜਿਹੜਾ ਕਿ ਆਮ ਤੌਰ ਤੇ ਹੁੰਦਾ ਜਦੋਂ ਉਹਨੂੰ ਗੱਲ ਨਹੀਂ ਨਾ ਉੜਦੀ ਬੌਂਦਲ ਜੇ, ਜਦੋਂ ਫਿਰ ਇਹ ਐਂ ਝਾਕਦੇ, ਉਹ ਪ੍ਰੈਸ ਵਾਲੇ ਸਵਾਲ ਪੁੱਛਦੇ ਨਾ, ਐਂ ਝਾਕਦਾ ਫਿਰ ਜਿਵੇਂ ਧੁੰਦ 'ਚ ਗਧਾ ਝਾਕਦਾ ਹੁੰਦਾ। ਇਹ ਧਾਮੀ ਹੋਏ, ਚੀਮੇ ਹੋਏ, ਇਹ ਭੂੰਦੜ ਹੋਏ, ਇਹਨਾਂ ਲੋਕਾਂ ਨੇ ਸਾਡੀਆਂ ਜੋ ਸਿਰਮੌਰ ਸਿੱਖਾਂ ਦੀਆਂ ਸੰਸਥਾਵਾਂ ਨੇ, ਇਹਨਾਂ ਦੇ ਅਕਸ ਨੂੰ ਦਿਨੋਂ ਦਿਨ ਢਾਹ ਲਾਈ ਹੈ, ਉਹਦੀ ਆਨ ਬਾਨ ਤੇ ਸ਼ਾਨ ਦੀ ਰਾਖੀ। ਕੌਮ ਜਾਗੂਗੀ, ਕੌਮ ਪਹਿਚਾਣ ਕਰ ਚੁੱਕੀ ਹੈ ਕੌਣ ਅਕਾਲ ਤਖਤ ਸਾਹਿਬ ਦੇ ਨਾਲ ਖੜਾ ਹੈ, ਕੌਣ ਅਕਾਲ ਤਖਤ ਸਾਹਿਬ ਤੋਂ ਬਾਗੀ ਹੈ। ਦੁਨੀਆ ਦੇ ਹਰ ਕੋਨੇ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਤੇ ਸਰੋਤਿਆਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਇੱਕ ਸ਼ੇਅਰ ਅਰਜ਼ ਹੈ, ਧੋਖਾ ਦਿੰਦੇ ਕੌਮ ਨੂੰ ਜੋ ਖ਼ੁਦ ਵੀ ਧੋਖਾ ਖਾਣਗੇ, ਧੋਖਾ ਦਿੰਦੇ ਕੌਮ ਨੂੰ ਜੋ ਖ਼ੁਦ ਵੀ ਧੋਖਾ ਖਾਣਗੇ, ਦੋਗਲੇ ਜੋ ਹੋਣਗੇ ਉਹ ਵੀ ਪਛਾਣੇ ਜਾਣਗੇ, ਦੋਗਲੇ ਜੋ ਹੋਣਗੇ ਉਹ ਵੀ ਪਛਾਣੇ ਜਾਣਗੇ। ਦੋਸਤੋ, ਜਿਹੜੀ ਸੱਤ ਮੈਂਬਰੀ ਕਮੇਟੀ ਹੈ ਨਾ, ਇਹ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਹੋਂਦ 'ਚ ਆਈ ਸੀ ਤੇ ਅੱਜ ਤੱਕ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿਉਂ ਹੋਂਦ 'ਚ ਆਈ? ਇਸ ਲਈ ਆਈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਮੌਜੂਦਾ ਲੀਡਰਸ਼ਿਪ, ਯਾਨੀ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਸਿੱਖ ਕੌਮ ਦੇ ਹਿੱਤਾਂ ਦੀ ਸਹੀ ਤਰਜਮਾਨੀ ਨਹੀਂ ਕਰ ਸਕੀ, ਇਸ ਲਈ ਇਸ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ, ਇਹ ਲੀਡਰਸ਼ਿਪ ਨੂੰ ਰੱਦ ਕੀਤਾ ਜਾਂਦਾ ਹੈ। ਇਹ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੀ ਬਚਾਉਣਾ ਜ਼ਰੂਰੀ ਹੈ, ਕਿਉਂਕਿ ਇਹ ਪੰਜਾਬ ਦੀ, ਸਿੱਖਾਂ ਦੀ, ਕੌਮ ਦੀ ਪ੍ਰਤੀਨਿਧਤਾ ਕਰਨ ਵਾਲੀ ਇੱਕੋ ਇੱਕ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ।
ਫਿਰ ਉਸ ਦੀ ਪੁਨਰਗਠਨ ਲਈ ਸੱਤ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਗਿਆ। ਇਹਦੇ ਮੈਂਬਰ ਕੌਣ-ਕੌਣ ਸੀ? ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ, ਜਿਹੜੇ ਦੋ ਤਿੰਨ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਟ੍ਰਿਪਲ ਐਮ ਏ ਨੇ, ਪ੍ਰੋਫੈਸਰ ਵੀ ਰਹੇ ਨੇ, ਵਿਦਵਾਨ ਨੇ। ਦੂਜਾ ਸੀ ਇਕਬਾਲ ਸਿੰਘ ਜੀ ਝੁੰਦਾ, ਵਿਧਾਇਕ ਵੀ ਰਹੇ ਨੇ, ਅਕਾਲੀ ਦਲ ਦੇ ਬਾਦਲ ਦੇ ਬੜੇ ਸੂਝਵਾਨ ਲੀਡਰ ਨੇ, ਸਟੈਂਡ ਲੈਣ ਵਾਲੇ ਬੰਦੇ ਨੇ। ਮਨਪ੍ਰੀਤ ਸਿੰਘ ਇਆਲੀ, ਇਹ ਦੂਜੀ ਵਾਰੀ ਵਿਧਾਇਕ ਬਣੇ ਨੇ, ਅਕਾਲੀ ਦਲ ਦੇ ਵਿਰੋਧੀ ਗਰੁੱਪ ਦੇ ਲੀਡਰ ਵੀ ਨੇ ਤੇ ਇਹਨਾਂ ਦਾ ਵੀ ਸਟੈਂਡ ਲੈਣ ਵਾਲਾ ਸੁਭਾਅ ਹੀ ਹੈ, ਸਖਤ ਸਟੈਂਡ ਲੈਂਦੇ ਆ। ਸੰਤਾ ਸਿੰਘ ਉਮੈਦਪੁਰੀ ਬਹੁਤ ਹੀ ਓਨੈਸਟ, ਇਮਾਨਦਾਰ ਆਦਮੀ ਇਹ ਰਹੇ ਨੇ। ਗੁਰਪ੍ਰਤਾਪ ਸਿੰਘ ਵਡਾਲਾ ਸੁਧਾਰ ਲਹਿਰ ਦੇ ਆਗੂ। ਬੀਬੀ ਸਤਵੰਤ ਕੌਰ ਜੀ, ਸੁਪੁੱਤਰੀ ਭਾਈ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ, ਤੇ ਇਹਨਾਂ ਦੇ ਸੱਤਵਾਂ ਮੈਂਬਰ ਹਰਜਿੰਦਰ ਸਿੰਘ ਧਾਮੀ, ਜੋ ਕਿ ਇਸ ਕਮੇਟੀ ਦਾ ਮੁਖੀ ਵੀ ਹੋਵੇਗਾ, ਇਹ ਐਲਾਨ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ। ਹਰਜਿੰਦਰ ਸਿੰਘ ਧਾਮੀ ਨੇ ਦੋ ਮਹੀਨਿਆਂ ਤੱਕ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ। ਮੈਂਬਰ ਮਿਲਦੇ ਰਹੇ, ਉਮੈਦਪੁਰੀ ਸਾਹਿਬ ਮਿਲਦੇ ਰਹੇ, ਇਆਲੀ ਸਾਹਿਬ ਮਿਲਦੇ ਰਹੇ, ਵਡਾਲਾ ਸਾਹਿਬ ਵੀ ਮਿਲਦੇ ਰਹੇ, ਪਰ ਇਹਨੇ ਇਹ ਕਹਿੰਦਾ ਜੀ ਉੱਤੋਂ ਹੁਕਮ ਨਹੀਂ ਹੋਇਆ। ਉੱਤੋਂ ਹੁਕਮ ਅਕਾਲ ਤਖਤ ਸਾਹਿਬ ਦਾ ਹੁਕਮ ਹੁੰਦਾ, ਜੇ ਕਹੇ ਉੱਪਰੋਂ ਹੁਕਮ ਨਹੀਂ ਹੋਇਆ, ਉਹ ਹੁਕਮ ਕਿਹਦਾ ਹੁੰਦਾ? ਅਕਾਲ ਪੁਰਖ ਦਾ। ਉੱਪਰੋਂ ਹੁਕਮ ਸੀ ਅਕਾਲ ਤਖਤ ਸਾਹਿਬ ਦਾ, ਇਹਨੇ ਉਹ ਨਹੀਂ ਮੰਨਿਆ ਧਾਮੀ ਨੇ, ਇਹਦਾ ਉੱਪਰ ਕੋਈ ਹੋਰ ਹੈ, ਉਹ ਹੈ ਸੁਖਬੀਰ ਬਾਦਲ। ਉਹਨੇ ਇਸ਼ਾਰਾ ਕਰਤਾ ਸੀ ਮੀਟਿੰਗ ਨਾ ਬੁਲਾਣੀ, ਪੰਗਾ ਪੈ ਜੂ। ਕਿਉਂ? ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਇਹਨਾਂ ਨੇ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਨੂੰ ਕੋਈ ਮਾਨਤਾ ਨਹੀਂ ਦਿੱਤੀ। ਉਹਦੇ ਮੁਕਾਬਲੇ ਤੇ ਆਪਣੀ ਹੀ ਸੱਤ ਮੈਂਬਰੀ ਕਮੇਟੀ ਬਣਾ ਕੇ ਭਰਤੀ ਸ਼ੁਰੂ ਕਰ ਦਿੱਤੀ। ਕਹਿੰਦੇ ਆ ਪੱਚੀ ਲੱਖ ਮੈਂਬਰਸ਼ਿਪ ਦੀਆਂ ਜਿਹੜੀਆਂ ਭਰਤੀ ਵਾਲੀਆਂ ਉਹ ਵੰਡੀਆਂ ਗਈਆਂ ਕਾਪੀਆਂ। ਕਿੰਨਾ ਝੂਠ ਬੋਲਦਾ ਹੈ ਦਲਜੀਤ ਸਿੰਘ ਚੀਮਾ, ਪੱਚੀ ਲੱਖ। ਓਏ ਭਲਿਆ ਮਾਨਸਾ, ਕਿਉਂ ਝੂਠ ਮਾਰੀ ਜਾਂਦਾ ਹੈ? ਪੱਚੀ ਲੱਖ ਦੀਆਂ ਤੂੰ ਕਹਿੰਦਾ ਥੁੜ ਗਈਆਂ, ਤੇ ਵੋਟਾਂ ਤੁਹਾਨੂੰ ਕਿੰਨੀਆਂ ਪਈਆਂ ਸੀਆਂ? ਅਠਾਰਾਂ ਲੱਖ। ਸਾਰੇ ਪੰਜਾਬ ਚੋਂ ਅਠਾਰਾਂ ਲੱਖ ਵੋਟਾਂ ਪਈਆਂ ਸੀ। ਤੁਸੀਂ ਕਹਿੰਦੇ ਪੱਚੀ ਲੱਖ ਸਾਡੇ ਪਰਚੀਆਂ ਵੀ ਥੁੜ ਗਿਆ ਸੀ ਹੋਰ। ਹੁਣ ਇੰਨਾ ਝੂਠ ਨਾ ਬੋਲੋ। ਇਹ ਯੁੱਗ ਇਹ ਯੁੱਗ ਸੋਸ਼ਲ ਮੀਡੀਆ ਦਾ ਹੈ, ਪਤਾ ਲੱਗਦਾ ਕਿ ਕਿੰਨੀਆਂ ਤੁਹਾਨੂੰ ਅਠਾਰਾਂ ਲੱਖ ਵੋਟ ਪਈ ਹੈ ਸਾਰੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਸੱਤ ਮੈਂਬਰੀ ਕਮੇਟੀ ਵਾਲੇ ਜਦੋਂ ਜਥੇਦਾਰ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਮਿਲਦੇ ਕਿ ਦੱਸੋ ਜੀ, ਅਸੀਂ ਤਾਂ ਤੁਹਾਡਾ ਹੁਕਮ ਮੰਨ ਕੇ ਆਪਣੇ ਚੁੱਲ੍ਹੇ ਵੀ ਸਮੇਟਦੇ, ਹੁਣ ਅਸੀਂ ਸੱਤ ਮੈਂਬਰੀ ਕਮੇਟੀ ਦੇ ਨਾ ਕੋਈ ਸਾਡੀ ਮੀਟਿੰਗ ਬੁਲਾਉਂਦਾ ਹੈ, ਨਾ ਸਾਨੂੰ ਕੋਈ ਪੁੱਛਦਾ, ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰ ਦਿੱਤੀ। ਗਿਆਨੀ ਰਘਵੀਰ ਸਿੰਘ ਪਤਾ ਕੀ ਕਹਿੰਦੇ ਹੁੰਦੇ ਸੀ? ਇੱਕ ਸ਼ਬਦ ਮੈਂ ਸਟਾਰਟਿੰਗ 'ਚ ਵਰਤਿਆ ਕਿ ਦੋ ਗਲੇ, ਦੋ ਗਲੇ, ਦੋ ਕਿਸਮ ਦੀਆਂ ਗੱਲਾਂ ਕਰਨ ਵਾਲੇ ਦੋ ਗਲੇ ਕਹਿੰਦੇ ਨੇ। ਉਹ ਕਹਿੰਦਾ ਬਿਲਕੁਲ ਜੀ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। ਜੇ ਪ੍ਰੈਸ ਵਾਲੇ ਪੁੱਛਣ ਫਿਰ ਵੀ ਕਹਿੰਦਾ ਜੀ ਸਟੈਂਡ ਕਰਦੀ ਹੈ। ਤੇ ਉਧਰ ਦਲਜੀਤ ਸਿੰਘ ਚੀਮੇ ਨੂੰ ਕਹਤਾ ਚੱਕੀ ਜਾਓ, ਚੱਕ ਦਿਓ ਫੱਟੇ। ਉਹ ਆਪਣੀ ਭਰਤੀ ਕਰੀ ਜਾਂਦੇ ਆ। ਸ਼ਰੇਆਮ ਕਿਹਾ ਉਹਨਾਂ ਨੇ, ਸਾਨੂੰ ਸਿੰਘ ਸਾਹਿਬ ਨੇ ਕਿਹਾ ਵੀ ਕਰੋ ਸ਼ੁਰੂ। ਬਲਕਿ ਉਹ ਤਾਂ ਇੱਥੋਂ ਤੱਕ ਵੀ ਕਹਿਤਾ ਕਿ ਅਸੀਂ ਹੋਰ ਵੀ ਮੈਂਬਰ ਪਾਵਾਂਗੇ, ਸਾਰੇ ਭਾਰਤ ਤੇ ਭਰਤੀ ਕਰਨੀ ਹੈ। ਸਿੰਘ ਸਾਹਿਬ ਨੇ ਕਿਹਾ ਵੀ ਹਾਂ, ਬਹੁਤ ਵਧੀਆ ਕੰਮ ਹੈ। ਤਾਂ ਸੱਤ ਮੈਂਬਰੀ ਕਮੇਟੀ ਵਾਲੇ ਕਹਿੰਦੇ ਤੁਸੀਂ ਕਰੀ ਕੀ ਜਾਂਦੇ ਹੋ ਸਿੰਘ ਸਾਹਿਬ, ਗਿਆਨੀ ਰਘਵੀਰ ਸਿੰਘ ਜੀ, ਤੁਸੀਂ ਇਹ ਦੋਗਲੀਆਂ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਨਾਲੇ ਚੀਮੇ ਨੂੰ ਸ਼ਾਬਾਸ਼ ਦੇਈ ਜਾਂਦੇ ਹੋ, ਨਾਲੇ ਸਾਨੂੰ ਥਾਪੜਾ ਦੇਈ ਜਾਂਦੇ ਹੋ ਵੀ ਜਾਓ ਤੁਸੀਂ। ਕਹਿੰਦੇ ਤੁਸੀਂ ਤਾਂ ਨਿਗਰਾਨੀ ਕਰਨੀ ਹੈ, ਕਰੋ ਨਿਗਰਾਨੀ। ਕਾਹਦੀ ਟੱਟੂ ਦੀ ਕਰਨੀ? ਇਹ ਭਰਤੀ ਉਹਨਾਂ ਨੇ ਸ਼ੁਰੂ ਕੀਤੀ ਹੈ, ਕਾਪੀਆਂ ਉਹਨਾਂ ਨੇ ਵੰਡੀਆਂ ਨੇ, ਜਾਅਲੀ ਕਰਕੇ ਆਉਣਗੇ, ਕੀ ਕਰਕੇ ਆਉਣਗੇ ਇਹਦਾ ਕੋਈ ਪਤਾ ਨਹੀਂ। ਇਹਨਾਂ ਦੀ ਕੀ ਵੇਲੇ ਨੂੰ ਨੇੜੇ ਹੀ ਲੱਗਣ ਦੇ, ਇਹਨਾਂ ਤੋਂ ਬਾਹਰ ਭਜਾਤਾ, ਕਿਸੇ ਨੂੰ ਰਾਜਸਥਾਨ, ਕਿਸੇ ਹਿਮਾਚਲ, ਕਿਸੇ ਨੂੰ ਜੰਮੂ ਕਸ਼ਮੀਰ, ਕਿਸੇ ਨੂੰ ਉੱਤਰਾਖੰਡ। ਇਹ ਨਿਗਰਾਨ ਸੀ, ਇਹਨਾਂ ਨੇ ਹੀ ਫੈਸਲਾ ਕਰਨਾ ਸੀ ਕਿ ਕੌਣ ਕੌਣ ਭਰਤੀ ਕਰਨਗੇ। ਗਿਆਨੀ ਰਘਵੀਰ ਸਿੰਘ ਜੀ, ਤੁਸੀਂ ਆਪਣੀ ਕਹੀ ਤੇ ਅਮਲ ਨਹੀਂ ਕਰਦੇ। ਸਭ ਤੋਂ ਪਹਿਲਾਂ ਤੁਸੀਂ ਇਹ ਕਿਹਾ ਸੀ ਕਿ ਮੌਜੂਦਾ ਲੀਡਰਸ਼ਿਪ, ਜਿਹਦੇ 'ਚ ਸੁਖਬੀਰ ਬਾਦਲ, ਬਲਵਿੰਦਰ ਭੁੰਦੜ, ਦਲਜੀਤ ਚੀਮਾ, ਲਟਰਮ ਪਟਰਮ ਸਾਰਾ ਆਉਂਦਾ ਹੈ, ਉਹਨੂੰ ਅਯੋਗ ਕਰਾਰ ਦਿੱਤਾ ਸੀ ਤੁਸੀਂ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਰੱਦ ਕੀਤਾ ਸੀ। ਉਹਨਾਂ ਨੂੰ ਤੁਸੀਂ ਕਾਪੀਆਂ ਵੰਡੀ ਜਾਂਦੇ, ਉਹੀ ਉਹਨਾਂ ਨੂੰ ਅਲਾਉ ਕਰਤਾ, ਉਹੀ ਕਾਪੀਆਂ ਵੰਡੀ, ਉਹੀ ਭਰਤੀ ਕਰੀ ਜਾਂਦੇ ਨੇ। ਫਿਰ ਤੁਹਾਡਾ ਹੁਕਮ ਕਿੱਧਰ ਗਿਆ? ਤੁਹਾਡਾ ਹੁਕਮ, ਆਪਣਾ ਆਦੇਸ਼ ਕਿੱਧਰ ਗਿਆ? ਨਾਲੇ ਉਹਨਾਂ ਨੂੰ ਸ਼ਾਬਾਸ਼ ਦੇ ਜਾਂਦੇ ਹੋ, ਨਾਲੇ ਇੱਕ ਪਾਸੇ ਐਲਾਨ ਕਰੀ ਜਾਂਦੇ ਹੋ। ਇਹ ਦੋਗਲੀਆਂ ਗੱਲਾਂ ਨਾ ਕਰੋ, ਕੌਮ ਨੂੰ ਭੰਬਲ ਭੂਸੇ 'ਚ ਨਾ ਪਾਓ। ਬੇੜਾ ਗਰਕ ਕਰਤਾ ਤੁਸੀਂ ਕੌਮ ਦਾ, ਸਿੱਖ ਸੰਸਥਾਵਾਂ ਨੂੰ, ਅਰਥ ਨੂੰ ਢਾਹ ਲਾ ਰਹੇ ਹੋ, ਖੁਦ ਗਿਆਨੀ ਰਘਬੀਰ ਸਿੰਘ ਤੁਸੀਂ ਲਾ ਰਹੇ ਹੋ। ਫਿਰ ਜਦੋਂ ਪੰਥਕ ਧਿਰਾਂ ਦੁਖੀ ਹੋਈਆਂ, ਸਰਗਰਮ ਹੋਈਆਂ, ਕੋਈ ਗਿਆਨੀ ਰਘਬੀਰ ਸਿੰਘ ਨੂੰ ਮਿਲੀਆਂ, ਦੱਸੋ ਜੀ, ਤੁਸੀਂ ਤਾਂ ਕਹਿੰਦੇ ਹੋ ਵੀ ਇੰਨ ਬਿੰਨ ਲਾਗੂ ਹੋਣੇ ਚਾਹੀਦੇ ਨੇ ਸਾਡੇ ਹੁਕਮਾਂ, ਤੁਹਾਡੇ ਹੁਕਮ ਤਾਂ ਇੰਨ ਬਿੰਨ ਲਾਗੂ ਤਾਂ ਕੀ ਹੋਣੇ ਸੀ, ਜਿਵੇਂ ਇੰਨ ਬਿੰਨ ਬਣ ਕੇ ਜੇ ਆਏ ਸੀ, ਇੰਨ ਬਿੰਨ ਕਰਕੇ ਭਜਾ ਤੇ ਇਹਨਾਂ ਨੇ, ਉਡਾ ਤੇ। ਉਹ ਤਾਂ ਹਵਾ ਚ ਉਡਾ ਤੇ ਉਹਨਾਂ ਨੇ, ਥਿਆਉਂਦੇ ਤੁਹਾਡੇ ਇਨ ਬਿਨ ਕਿੱਥੇ ਹੈ? ਜਾਂ ਇਹਨਾਂ ਨੂੰ ਇਨ ਬਿਨ ਦੀ ਸਮਝ ਨਹੀਂ, ਜਾਂ ਫਿਰ ਸਿੰਘ ਸਾਹਿਬ ਜੀ ਤੁਹਾਨੂੰ ਨਹੀਂ ਪਤਾ ਕਿ ਇਨ ਬਿਨ ਕੀ ਹੁੰਦਾ। ਮਜਬੂਰੀ 'ਚ ਕਹਿਣਾ ਪੈ ਰਿਹਾ ਸਾਨੂੰ। ਜਦੋਂ ਸੰਗਤਾਂ ਦਾ ਦਬਾਅ ਇੰਨਾ ਵਧਿਆ ਕਿ ਦੱਸੋ ਜੀ, ਫੇਰ ਫੇਰ ਉਹੀ ਦੋਗਲੀਆਂ ਗੱਲਾਂ। ਬਿਲਕੁਲ ਠੀਕ ਹੈ ਜੀ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਚੀਮੇ ਨੂੰ ਕਹਤਾ ਦੱਬੀ ਚੱਲ ਘੋੜਾ, ਕਿਤੇ ਤਾਂ ਪਿੰਡ ਆਊਗਾ ਹੀ। ਇਹ ਦੋਗਲੀਆਂ ਗੱਲਾਂ ਨਹੀਂ, ਦੋਗਲਾ ਬੰਦਾ ਪਹਿਚਾਣਿਆ ਜਾਂਦਾ। ਫਿਰ ਜਦੋਂ ਇੰਨਾ ਦਬਾਅ ਪਿਆ ਵੀ ਹੁਣ ਮੈਂ ਕੀ ਕਰਾਂ, ਜਦੋਂ ਪੁੱਛਿਆ ਆਪਣਿਆਂ ਨੂੰ, ਇਹਨਾਂ ਨੇ ਬੌਸਾਂ ਨੂੰ, ਆਪਦੇ ਮਾਲਕ ਨੂੰ ਪੁੱਛਿਆ ਵੀ ਦੱਸੋ ਹੁਣ ਮੈਂ ਕੀ ਕਰਾਂ, ਮੈਂ ਤਾਂ ਫਸ ਗਿਆ, ਮੈਂ ਇੰਨ ਬਿੰਨ ਕਿਵੇਂ ਲਾਗੂ ਕਰਾਵਾਂ? ਉਹਨਾਂ ਨੇ ਕਿਹਾ ਵੀ ਚਲੋ ਤੁਹਾਡਾ ਉੱਡਣ ਖਟੋਲਾ ਤਿਆਰ ਹੈ, ਹੋ ਜਾਓ ਸਵਾਰ, ਲਓ ਨਜ਼ਾਰੇ, ਭਾਜੋ ਯੂਕੇ ਨੂੰ, ਕਰੋ ਐਸ਼, ਕੁਝ ਦਿਨ ਤਾਂ ਟੈਨਸ਼ਨ ਤੋਂ ਬਚੋਗੇ। ਉਹ ਤਾਂ ਮਾਰ ਗਏ ਉਡਾਰੀ। ਹੁਣ ਫਸ ਗਿਆ ਹਰਜਿੰਦਰ ਸਿੰਘ ਧਾਮੀ। ਜਦੋਂ ਇਹਦੇ ਦੁਆਲੇ ਹੋਈ ਸੱਤ ਮੈਂਬਰੀ ਕਮੇਟੀ, ਯਾਨੀ ਕਿ ਛੇ ਮੈਂਬਰੀ ਕਮੇਟੀ, ਪੰਥਕ ਧਿਰਾਂ, ਪ੍ਰੈਸ ਤੇ ਸੰਗਤਾਂ ਦਾ ਪੈਣ ਲੱਗਿਆ ਦਬਾਅ, ਸਿੱਖ ਸੰਸਥਾਵਾਂ ਨੇ ਇਹਦਾ ਵਿਰੋਧ ਸ਼ੁਰੂ ਕਰਨਾ ਸ਼ੁਰੂ ਕੀਤਾ ਅਕਾਲ ਤਖਤ ਦੇ ਭਗੌੜਿਆਂ ਦਾ। ਫਿਰ ਇਹਨੇ ਮਰਦੀ ਨੇ ਅੱਕ ਚੱਬ ਲਿਆ, ਚਾਰ ਜਨਵਰੀ ਚਾਰ ਫਰਵਰੀ ਦੀ ਮੀਟਿੰਗ ਰੱਖ ਲਈ। ਸਭ ਨੂੰ ਪਤਾ ਸੀ ਇਹਦੀ ਮੀਟਿੰਗ ਉਹ ਕੱਖ ਨਹੀਂ ਹੋਣਾ, ਕੁਛ ਨਹੀਂ ਕਰ ਸਕਦਾ ਧਾਮੀ। ਜਦੋਂ ਮੀਟਿੰਗ ਸੱਦ ਲਈ, ਫਿਰ ਪੈ ਗਏ ਅਲੀ ਅਲੀ ਕਰਕੇ ਸਾਰੇ ਮੈਂਬਰ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀਗੇ, ਬੌਂਦਲ ਗਿਆ ਧਾਮੀ। ਸਵਾਲ ਇਹ ਆਇਆ ਕਿ ਪਹਿਲੀ ਗੱਲ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਬੁਲਾਈ? ਦੋ ਮਹੀਨੇ ਤੋਂ ਉੱਤੇ ਹੋ ਗਿਆ। ਜੇ ਬੁਲਾਈ ਹੈ ਤਾਂ ਦੱਸੋ ਕੀ ਤੁਸੀਂ ਉਹਨਾਂ ਨੂੰ ਰੋਕਿਆ ਨਹੀਂ? ਤੁਸੀਂ ਵੀ ਉਸ ਦੇ ਮੈਂਬਰ ਹੋ, ਕੋਰ ਕਮੇਟੀ, ਸ਼ੋਰ ਕਮੇਟੀ ਸਾਰੀਆਂ 'ਚ ਬਹਿੰਦੇ ਹੋ, ਵਿੱਚ ਆ ਕੇ ਬੈਠਾ ਵੀ ਸੀ ਦੋ ਚਾਰ ਦਿਨ ਪਹਿਲਾਂ। ਤਾਂ ਮੈਨੂੰ ਪੁੱਛਿਆ ਵੀ ਦੱਸੋ ਅਸੀਂ ਹੁਣ ਕੀ ਕਰਨਾ ਹੈ? ਭਰਤੀ ਤਾਂ ਉਹਨਾਂ ਨੇ ਕਰ ਲਈ, ਉਹ ਤਾਂ ਕਹੀ ਜਾਂਦੇ ਸੀ ਪੱਚੀ ਲੱਖ ਦੀ ਭਰਤੀ ਕਰ ਲਈ, ਹੁਣ ਅਸੀਂ ਕਾਹਦੀ ਨਿਗਰਾਨੀ ਕਰੀਏ? ਅਕਾਲ ਤਖਤ ਸਾਹਿਬ ਦਾ ਆਦੇਸ਼ ਇਹ ਸੀ ਕਿ ਸਾਡੀ ਨਿਗਰਾਨੀ ਹੇਠ ਹੀ ਮੈਂਬਰ ਭਰਤੀ ਕਰਨਗੇ, ਅਸੀਂ ਕਰਾਵਾਂਗੇ, ਕਿਹਨੂੰ ਕਾਪੀਆਂ ਦੇਣੀਆਂ, ਕਿਹਨੂੰ ਕਿਵੇਂ ਦੇਣੀ ਹੈ, ਸ਼ਨਾਖਤੀ ਕਾਰਡ, ਹੋਰ ਸਾਰਾ ਕੁਛ। ਉਹਨਾਂ ਨੇ ਤਾਂ ਭਰਤੀ ਸ਼ੁਰੂ ਕਰਤੀ, ਅਸੀਂ ਕਾਹਦੀ ਨਿਗਰਾਨੀ ਕਰੀਏ? ਅਸੀਂ ਸੱਤ ਮੈਂਬਰੀ ਕਮੇਟੀ, ਅਸੀਂ ਜੋ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤਾ ਸੀ ਉਹਦੇ ਮੁਤਾਬਕ ਕੰਮ ਕਰੂਗੇ। ਉਹ ਉਹਦੇ ਮੁਤਾਬਕ ਉਹ ਜਿਹੜੀ ਭਰਤੀ ਉਹਨਾਂ ਨੇ ਕੀਤੀ ਹੈ ਚੀਮੇ ਹੋਰਾਂ ਨੇ, ਭੂੰਦੜ ਹੋਰਾਂ ਨੇ, ਉਹ ਗੈਰ ਕਾਨੂੰਨੀ ਹੈ।
ਪਹਿਲਾਂ ਉਹਨੂੰ ਰੱਦ ਕਰੋ, ਤੁਸੀਂ ਕਮੇਟੀ ਦੇ ਮੁਖੀ ਹੋ, ਉਹ ਭਰਤੀ ਸਾਰੀ ਜਾਅਲੀ ਹੈ, ਗੈਰ ਕਾਨੂੰਨੀ ਹੈ, ਉਹਨੂੰ ਰੱਦ ਕਰੋ। ਉਸ ਤੋਂ ਬਾਅਦ ਦੁਬਾਰਾ ਸਾਡੀ ਨਿਗਰਾਨੀ ਹੇਠ ਨਵੀਂ ਭਰਤੀ ਸ਼ੁਰੂ ਹੋਊਗੀ। ਪੈ ਗਈਆਂ ਗਸ਼ਾਂ, ਆ ਗਈਆਂ ਤਰੇਲੀਆਂ, ਹੋ ਗਿਆ ਗਲਾ ਖਰਾਬ ਧਾਮੀ ਦਾ, ਜਿਹੜਾ ਕਿ ਆਮ ਤੌਰ ਤੇ ਹੁੰਦਾ ਜਦੋਂ ਉਹਨੂੰ ਗੱਲ ਨਹੀਂ ਨਾ ਉੱਠਦੀ, ਬੌਂਦਲ ਜੇ, ਜਦੋਂ ਫਿਰ ਇਹ ਐਂ ਝਾਕਦੇ, ਉਹ ਪ੍ਰੈਸ ਵਾਲੇ ਸਵਾਲ ਪੁੱਛਦੇ ਨਾ, ਐਂ ਝਾਕਦਾ ਫਿਰ ਜਿਵੇਂ ਧੁੰਦ 'ਚ ਗਧਾ ਝਾਕਦਾ ਹੁੰਦਾ ਆਹ ਹਰਜਿੰਦਰ ਸਿੰਘ ਧਾਮੀ। ਫਿਰ ਕਹਿੰਦੇ ਜੀ ਇਹਨੇ ਕੱਢਿਆ ਕੋਈ ਗੋਲ ਮੋਲ ਜਾ ਜਿਹੜਾ ਕਰਦਾ ਹੁੰਦਾ। ਆਪਾਂ ਫਿਰ ਐਂ ਕਰਦੇ ਹਾਂ, ਅਸੀਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਾ ਦਿੰਦੇ ਹਾਂ ਕਿ ਹਫ਼ਤੇ ਬਾਅਦ ਜਿਹੜੀ ਗਿਆਰਾਂ ਫਰਵਰੀ ਨੂੰ ਮੀਟਿੰਗ ਹੋਊਗੀ, ਉਹਦੇ 'ਚ ਕਹਾਂਗੇ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਤਾਂ ਇਹ ਹੈ, ਇਹਦੀ ਸੁਪਰਵਿਜ਼ਨ ਹੇਠ ਹੀ ਨਵੀਂ ਭਰਤੀ ਹੋਣੀ ਸੀ, ਤੁਸੀਂ ਆਪ ਕੀਤੀ ਹੈ, ਉਹ ਰੱਦ ਕਰਨੀ ਚਾਹੀਦੀ ਹੈ, ਰੱਦ ਕਰਨੀ ਪਊ, ਦੱਸੋ ਤੁਸੀਂ ਕਰੋਗੇ ਕਿ ਨਹੀਂ? ਹੁਣ ਜੇ ਭੂੰਦੜ ਕਹੂਗਾ ਅਸੀਂ ਰੱਦ ਕਰਾਂਗੇ ਤਾਂ ਧਾਮੀ ਮੰਨੂਗਾ ਵੀ ਹਾਂ ਠੀਕ ਹੈ। ਜੇ ਭੂੰਦੜ ਕਹਿੰਦਾ ਨਹੀਂ ਰੱਦ ਹੋ ਸਕਦੀ, ਫਿਰ ਫਿਰ ਧਾਮੀ ਕੀ ਕਰੂਗਾ? ਫਿਰ ਇਹ ਭੂੰਦੜ ਦਾ ਹੀ ਹੁਕਮ ਮੰਨੂਗਾ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ। ਫਿਰ ਸੱਤ ਮੈਂਬਰੀ ਕਮੇਟੀ ਦੀ ਹੋਂਦ ਕੀ ਕਰੂਗੀ? ਕੁਛ ਨਹੀਂ ਕਰੂਗੀ। ਇਹ ਧਾਮੀ ਹੋਏ, ਚੀਮੇ ਹੋਏ, ਇਹ ਭੂੰਦੜ ਹੋਏ, ਇਹਨਾਂ ਲੋਕਾਂ ਨੇ ਸਾਡੀਆਂ ਜੋ ਸਿਰਮੌਰ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ, ਇਹਨਾਂ ਦੇ ਅਕਸ ਨੂੰ ਦਿਨੋਂ ਦਿਨ ਢਾਹ ਹੀ ਲਾਈ ਹੈ, ਉਹਦੀ ਆਨ ਬਾਨ ਤੇ ਸ਼ਾਨ ਦੀ ਰਾਖੀ ਨਹੀਂ ਕੀਤੀ। ਨਾ ਇਹ ਕਰਨ ਦੇ ਯੋਗ ਨੇ, ਨਾ ਗਿਆਨੀ ਰਘਬੀਰ ਸਿੰਘ ਕਰ ਸਕਦਾ ਹੈ। ਧਾਮੀ ਨੇ ਤਾਂ ਕਰਨਾ ਕੀ ਹੈ, ਲੱਤਾਂ ਤਾਂ ਗਿਆਨੀ ਰਘਬੀਰ ਸਿੰਘ ਦੇ ਭਾਰ ਨਹੀਂ ਝੱਲਦੀਆਂ। ਗਿਆਰਾਂ ਨੂੰ ਕੀ ਹੋਊਗਾ? ਕੁਛ ਨਹੀਂ ਹੋਣਾ। ਭੂੰਦੜ ਸਾਹਿਬ ਕਹਿ ਦੇਣਗੇ ਠੀਕ ਹੈ ਜੀ, ਸੱਤ ਮੈਂਬਰੀ ਕਮੇਟੀ ਦਾ ਜੋ ਹੁਕਮ ਹੈ ਮੈਂ ਆਪਦੀ ਵਰਕਿੰਗ ਕਮੇਟੀ ਨਾਲ ਰਾਏ ਕਰ ਲੂੰਗਾ। ਵਰਕਿੰਗ ਕਮੇਟੀ ਵਾਲੇ ਜਵਾਬ ਦੇਣਗੇ, ਫਿਰ ਭੂੰਦੜ ਕਹੂਗਾ ਜਿਹਨਾਂ ਦਾ ਜਵਾਬ ਦਿੱਤਾ ਦੱਸੋ ਹੁਣ ਮੈਂ ਕੀ ਕਰ ਸਕਦਾ, ਮੈਂ ਤਾਂ ਕੁਛ ਨਹੀਂ ਕਰ ਸਕਦਾ। ਫਿਰ ਹੋਰ ਅੱਗੇ ਮੀਟਿੰਗ ਰੱਖੀ ਜਾਊ। ਫਿਰ ਗੱਲ ਤਾਂ ਇਹ ਹੈ, ਇਹਨਾਂ ਨੇ ਮੀਟਿੰਗ ਲਮਕਾਈ ਜਾਣੀ ਹੈ, ਕਰਨਾ ਕੁਛ ਨਹੀਂ। ਇੰਨੇ ਉਹਨਾਂ ਦੀ ਭਰਤੀ ਹੋ ਜਾਊਗੀ, ਉਹਨਾਂ ਨੇ ਜਿਹੜਾ ਪ੍ਰਧਾਨ ਬਣਾਉਣਾ ਸੁਖਬੀਰ ਬਾਦਲ ਨੂੰ ਬਣਾ ਦੇਣਗੇ, ਬਣਾ ਦੇਣਾ। ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਇਤਰਾਜ਼ ਨਹੀਂ ਕਰਦੇ, ਉਹਨੂੰ ਆਪਦਾ ਪ੍ਰਧਾਨ ਬਣਾ ਦੇਣਗੇ। ਕੀ ਹੋਊਗਾ ਫਿਰ? ਉਹੀ ਸੁਖਬੀਰ ਸਿੰਘ ਬਾਦਲ ਪ੍ਰਧਾਨ, ਉਹੀ ਬਲਵਿੰਦਰ ਸਿੰਘ ਭੂੰਦੜ ਜਨਰਲ ਸਕੱਤਰ, ਉਹੀ ਚੀਮਾ ਖਜ਼ਾਨਚੀ, ਬਹੁਤ ਸ਼ਰਮੇ ਵਰਮੇ ਸਾਰੇ, ਉਹ ਕੀ ਰਮਾਣੇ ਸ਼ਮਾਣੇ ਬਰਕੰਦੀ, ਇਹ ਸਾਰੇ ਉਹੀ ਨੇ ਨਾ, ਉਹੀ ਨੇ। ਇਹ ਸਾਰੀ ਲੀਡਰਸ਼ਿਪ ਜਿਹੜੀ ਅਯੋਗ ਕਰਾਰ ਦਿੱਤੀ ਹੈ, ਅਕਾਲ ਤਖਤ ਤੋਂ ਹੀ ਨਹੀਂ ਦਿੱਤੀ ਗਈ, ਲੋਕਾਂ ਨੇ ਵੀ ਇਹਨੂੰ ਅਯੋਗ ਕਰਾਰ ਦਿੱਤਾ, ਰੱਦ ਕਰਕਾ ਰੱਦੀ ਦੀ ਟੋਕਰੀ ਸਿੱਟਤੀ। ਕਿੰਨੀਆਂ ਇਲੈਕਸ਼ਨਾਂ 'ਚ ਕੀ ਹਾਲ ਹੋਇਆ, ਇਹ ਸੰਗਤਾਂ ਨੇ ਵੀ ਰੱਦ ਕੀਤੀ ਹੈ, ਵੋਟਰਾਂ ਨੇ ਵੀ ਰੱਦ ਕੀਤੀ ਹੈ। ਕਰ ਲੈਣ, ਕੀ ਕਰੀ ਜਾਂਦੇ ਆ। ਸਿਰਫ ਸਮੁੱਚੀ ਸਿੱਖ ਕੌਮ, ਸਿੱਖ ਸੰਗਤ, ਪੰਥ ਪੰਥਕ ਜਥੇਬੰਦੀਆਂ, ਪੰਥਕ ਧਿਰਾਂ ਬਾਦਲਾਂ ਨੂੰ ਛੱਡ ਕੇ, ਜਿਹੜੇ ਕਿ ਅਕਾਲ ਤਖਤ ਦੇ ਭਗੌੜੇ ਨੇ, ਉਹਨਾਂ ਨੂੰ ਛੱਡ ਕੇ ਸਾਰੀਆਂ ਇੱਕ ਮੁੱਠ ਹੋਣਗੀਆਂ। ਲੋਕ ਇਹਨਾਂ ਨੂੰ ਕਰਨਗੇ ਮਿਹਣੇ ਮਾਰ ਮਾਰ ਕੇ ਵੀ ਕੀ ਹੈ ਤੁਹਾਡੀ ਕੌਮ, ਕੀ ਹੋ ਤੁਸੀਂ ਸਿੱਖ ਸਰਦਾਰੋ, ਕੀ ਹੋ ਤੁਸੀਂ, ਤੁਹਾਡਾ ਜਲੂਸ ਦੁਨੀਆ 'ਚ ਨਿਕਲ ਰਿਹਾ ਹੈ। ਕੌਮ ਜਾਗੂਗੀ, ਕੌਮ ਪਹਿਚਾਣ ਕਰ ਚੁੱਕੀ ਹੈ ਕੌਣ ਅਕਾਲ ਤਖਤ ਸਾਹਿਬ ਦੇ ਨਾਲ ਖੜਾ ਹੈ, ਕੌਣ ਅਕਾਲ ਤਖਤ ਸਾਹਿਬ ਤੋਂ ਬਾਗੀ ਹੈ, ਕੌਣ ਦੋਗਲਾ ਹੈ ਜਿਹੜਾ ਬਾਗੀਆਂ ਨਾਲ ਵੀ ਖੜਾ ਹੈ, ਭਗੌੜਿਆਂ ਨਾਲ, ਪੰਥਕ ਧਿਰਾਂ ਨਾਲ ਵੀ ਹੈ। ਇਹ ਜਿਹੇ ਬੰਦੇ ਦੋਗਲੇ ਹੁੰਦੇ ਨੇ। ਅਸਲ 'ਚ ਕੀ ਹੈ ਵੀ ਇਹ ਇਹਦੀ ਡਿਊਟੀ ਧਾਮੀ ਦੀ ਇਹ ਹੈ ਵੀ ਤੁਸੀਂ ਨਾ ਕਿਵੇਂ ਨਾ ਕਿਵੇਂ ਕਰਕੇ ਬਾਗੀਆਂ ਤੇ ਦਾਗੀਆਂ ਨੂੰ ਇੱਕ ਇੱਕ ਮੁੱਠ ਜਿਹਾ ਕਰਵਾਓ, ਕਿਵੇਂ ਨਾ ਕਿਵੇਂ ਐਡਜਸਟ ਕਰੋ, ਮੇਲ ਕਰਾਓ। ਇਹਨਾਂ ਨੂੰ ਕਹਿੰਦੇ ਆ ਦਲਾਲ ਜਾਂ ਵਿਚੋਲੇ। ਹੁਣ ਵਿਚੋਲਾ ਪੰਜਾਬੀ ਸੱਭਿਆਚਾਰ ਦਾ ਇੱਕ ਬਹੁਤ ਵਧੀਆ ਸ਼ਬਦ ਹੈ, ਜਿਹੜਾ ਕਿ ਸੰਜੋਗ ਕਰਾਉਂਦਾ ਹੈ, ਮੁੰਡੀ ਤੇ ਮੁੰਡੇ ਤੇ ਕੁੜੀ ਦਾ ਸੰਜੋਗ ਕਰਾਉਂਦਾ ਹੈ, ਵਿਆਹ ਕਰਵਾਉਂਦਾ ਹੈ। ਜਦੋਂ ਵਿਆਹ ਵਿਆਹ ਤੋਂ ਪਹਿਲਾਂ ਪਹਿਲਾਂ ਵਿਚੋਲੇ ਦੀ ਪੂਰੀ ਟੌਰ ਹੁੰਦੀ ਹੈ, ਪੂਰੀ ਕਦਰ ਹੁੰਦੀ ਹੈ, ਤੇ ਜਦੋਂ ਵਿਆਹ ਹੋ ਜਾਂਦਾ ਹੈ ਫੇਰ ਫਿਰ ਵਿਚੋਲੇ ਨੂੰ ਕੋਈ ਡੇਲਿਆਂ ਵੱਟੇ ਨਹੀਂ ਸਿਆਣਦਾ, ਫਿਰ ਤਾਂ ਗੀਤ ਆਪ ਮੁਹਾਰੇ ਹੋ ਜਾਂਦੇ ਨੇ। ਗੀਤ ਹੈ ਨਾ ਇੱਕ ਜਿਹੜਾ ਵਿਆਹ ਤੋਂ ਬਾਅਦ ਗਾਇਆ ਜਾਂਦਾ, ਜਦੋਂ ਵਿਚੋਲੇ ਦਾ ਰੋਲ ਖਤਮ ਹੋ ਜਾਂਦਾ ਹੈ। ਕੁੜਮੋ ਕੁੜਮੀ ਸੌ ਵਾਰੀ, ਵਿਚੋਲੇ ਦੀ ਢੂਹੀ ਵਿੱਚ ਚੌ ਮਾਰੀ। ਹੁਣ ਚੌ ਜਿਹੜੀ ਹੈਗੀ ਹੈ ਇਹ ਜ਼ਰੂਰ ਦੱਸਣੀ ਹੈ, ਕਿਉਂਕਿ ਅੱਜ ਕੱਲ੍ਹ ਚੌ ਦੀ ਵਰਤੋਂ ਹੁੰਦੀ ਨਹੀਂ। ਚੌ ਕੰਪਲੀਟ ਹਲ ਦਾ ਇੱਕ ਉਹ ਪਾਰਟ ਹੈ ਜਿਹੜਾ ਸਾਰੀ ਜ਼ਮੀਨ ਨੂੰ ਚੀਰਦਾ, ਉਹ ਉਹਨੂੰ ਚੌ ਕਹਿੰਦੇ ਆ। ਬਾਕੀ ਹਲ, ਪੰਜਾਲੀ, ਹੱਥ ਇਹ ਵੱਖਰੇ ਨੇ, ਚੌ ਉਹ ਹੈ। ਫਿਰ ਇਹ ਹਰਜਿੰਦਰ ਸਿੰਘ ਧਾਮੀ ਦੀ ਢੂਹੀ 'ਚ ਉਹ ਚੌ ਵੱਜਣੀ ਹੈ, ਫਿਰ ਪਤਾ ਲੱਗੂ। ਬੰਦੇ ਦੇ ਪੁੱਤ ਬਣ ਕੇ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਲਓ, ਨਹੀਂ ਤੁਹਾਡੇ ਨਾਲ ਉਹੀ ਹਾਲ ਹੋਣਾ ਹੈ ਕੁੜਮੋ ਕੁੜਮੀ ਵਾਲਾ। ਹਾਂ, ਵੈਸੇ ਤਾਂ ਗੱਲਾਂ ਬਾਤਾਂ ਤੋਂ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਦੋਗਲਾ ਕੌਣ ਹੈ। ਦੋਗਲੇ ਤਾਂ ਜਥੇਦਾਰ ਜੀ ਵੀ ਨੇ, ਗਿਆਨੀ ਰਘਬੀਰ ਸਿੰਘ, ਪਰ ਸੱਤ ਮੈਂਬਰੀ ਕਮੇਟੀ 'ਚ ਦੋਗਲਾ ਕੌਣ ਹੈ ਪਤਾ ਤੁਹਾਨੂੰ ਲੱਗ ਗਿਆ, ਮੈਂ ਫੇਰ ਵੀ ਦੱਸ ਦਿੰਦਾ, ਉਹ ਹੈ ਹਰਜਿੰਦਰ ਸਿੰਘ ਧਾਮੀ। ਇਹ ਹੈ ਉਹ ਵਿਚੋਲਾ ਜਿਹਦੇ ਵਿਆਹ ਤੋਂ ਬਾਅਦ ਛਿੱਤਰ ਪੈਣੇ ਹੀ ਪੈਣੇ ਨੇ। ਸਤਿ ਸ਼੍ਰੀ ਅਕਾਲ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।